ਗੈਂ.ਗ.ਸਟ.ਰ ਜੱਗੂ ਭਗਵਾਨਪੂਰੀਆ ਨੂੰ ਮਿਲੇ 3 ਦਿਨ ਦੀ ਰਿਮਾਂਡ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਗੈਂ.ਗ.ਸਟ.ਰ ਜੱਗੂ ਭਗਵਾਨਪੂਰੀਆ ਦੀ, ਜਿਸ ਨੂੰ ਦੇਰ ਰਾਤ ਪੰਜਾਬ ਲਿਆਂਦਾ ਗਿਆ। ਜੇਕਰ ਜੱਗੂ ਭਗਵਾਨਪੂਰੀਆ ਦੇ ਅਪਰਾਧਿਕ ਵੇਰਵੇ ਅਤੇ ਰਿਕਾਰਡ ਦੀ ਗੱਲ ਕਰੀਏ ਤਾਂ ਪੰਜਾਬ ਦੇ ਨਾਲ ਨਾਲ ਬਾਕੀ ਰਾਜਾਂ ਵਿੱਚ ਵੀ 128 ਤੋਂ ਜ਼ਿਆਦਾ ਮਾਮਲੇ ਉਹ ਜੱਗੂ ਭਗਵਾਨਪੂਰੀਆ ਦੇ ਉੱਤੇ ਦਰਜ ਨੇ ਅਤੇ ਦੇਖਿਆ ਜਾਵੇ ਕਿ ਉੱਤਰ ਭਾਰਤ ਵਿੱਚ ਹਥਿਆਰਾਂ ਨੂੰ ਲੈ ਕੇ ਸਭ ਤੋਂ ਵੱਡਾ ਨੈਟਵਰਕ ਖੜ੍ਹਾ ਕਰਨ ਦਾ ਦੋਸ਼ ਵੀ ਲੱਗਿਆ। ਨਸ਼ਾ ਤਸਕਰੀ ਦੀ ਗੱਲ ਕਰੀਏ ਤਾਂ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਮੋਟੀ ਕਮਾਈ ਕਰਨ ਵਾਲੇ ਅਤੇ ਵੱਡੀ ਫਿਰੌਤੀ ਮੰਗਣ ਵਾਲੇ ਦੇ ਤੌਰ ਤੇ ਵੀ ਇਲਜ਼ਾਮ ਲੱਗ ਚੁੱਕੇ ਨੇ। ਉੱਥੇ ਹੀ ਇਹਨਾਂ ਮਾਮਲਿਆਂ ਤੋਂ ਵੀ ਵੱਡਾ ਮਾਮਲਾ ਜਿਹੜਾ ਸਾਹਮਣੇ ਆਇਆ। ਤੇ ਉੱਥੇ ਜੇਕਰ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਕਤਲਕਾਂਡ ਹੁੰਦਾ ਹੈ, ਉਸ ਦੇ ਵਿੱਚ ਹਥਿਆਰ ਅਤੇ ਗੱਡੀਆਂ ਉਹ ਸ਼ੂਟਰਾਂ ਨੂੰ ਸਪਲਾਈ ਕਰਨ ਵਿੱਚ ਵੱਡਾ ਹੱਥ ਹੈ ਜਿਹੜਾ ਉਹ ਜੱਗੂ ਭਗਵਾਨਪੁਰੀਆ ਦਾ ਦੱਸਿਆ ਗਿਆ ਹੈ। ਜੱਗੂ ਭਗਵਾਨਪੁਰੀਆ ਆਪਣੇ ਮਾਤਾ ਦੇ ਕਤਲ ਤੋਂ ਬਾਅਦ ਪਹਿਲੀ ਵਾਰ ਪੰਜਾਬ ਲਿਆਂਦਾ ਗਿਆ ਅਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਾਮਲੇ ਨੂੰ ਲੈ ਕੇ ਕਾਫੀ ਇਨਪੁਟ ਜੋ ਹੈ ਮਿਲ ਰਹੀ ਸੀ ਪੰਜਾਬ ਪੁਲਿਸ ਨੂੰ, ਜਿਸ ਦੇ ਚਲਦੇ ਸਖਤ ਪ੍ਰਬੰਧ ਸੁਰੱਖਿਆ ਦੇ ਕਰਨੇ ਪੈ ਗਏ ਤੇ ਗੈਂ.ਗ.ਸਟ.ਰ ਜੱਗੂ ਭਗਵਾਨਪੁਰੀਆ ਨੂੰ ਬੁੱਧਵਾਰ ਦੇਰ ਰਾਤ ਅਸਾਮ ਦੀ ਸਿਲਚਰ ਜੇਲ੍ਹ ਤੋਂ ਅੰਮ੍ਰਿਤਸਰ ਲਿਆਂਦਾ ਗਿਆ ਅਤੇ ਇਸ ਮੌਕੇ ਜਿਹੜੇ ਪੁਲਿਸ ਵੱਲੋਂ ਪ੍ਰਬੰਧ ਆ ਸੁਰੱਖਿਆ ਦੇ ਉਹ ਬੜੇ ਕੜੇ ਕੀਤੇ ਗਏ ਅਤੇ ਪੁੱਛਗਿੱਛ ਦੇ ਲਈ ਅੰਮ੍ਰਿਤਸਰ ਤੋਂ ਬਟਾਲਾ ਲਿਆਂਦਾ ਗਿਆ। ਤੁਹਾਨੂੰ ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਗੈਂਗਸਟਰ ਇੱਕ ਮਾਮਲੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ਜੱਗੂ ਭਗਵਾਨਪੁਰੀਆ ਨੇ ਆਪਣੇ ਜਾਨ ਨੂੰ ਲੈ ਕੇ ਖਤਰਾ ਉਹ ਜ਼ਾਹਿਰ ਕੀਤਾ ਹੈ ਅਤੇ ਅੱਜ ਬਟਾਲਾ ਕੋਰਟ ਦੇ ਵਿੱਚ ਉਸ ਦੀ ਪੇਸ਼ੀ ਹੋਈ ਹੈ। ਬਟਾਲਾ ਪੁਲਿਸ ਨੂੰ ਜੱਗੂ ਭਗਵਾਨਪੁਰੀਆ ਦਾ 3 ਦਿਨਾਂ ਦਾ ਰਿਮਾਂਡ ਮਿਲ ਗਿਆ ਹੈ। ਪ੍ਰੋਟੈਕਸ਼ਨ ਵਾਰੰਟ ਤੇ ਉਸ ਨੂੰ ਅਸਮ ਦੀ ਜੇਲ੍ਹ ਤੋਂ ਲਿਆਂਦਾ ਗਿਆ ਤੇ ਹੁਣ ਇਸ ਨੂੰ 3 ਦਿਨ ਦੀ ਰਿਮਾਂਡ ਮਿਲ ਗਈ ਹੈ। ਬਟਾਲਾ ਦੇ ਰਿਪੀਟ ਬਟਾਲਾ ਦੇ ਪਿੰਡ ਚੌਂਡ ਦੇ ਵਿੱਚ ਹੋਏ ਕਤਲ ਦੇ ਕੇਸ ਸੰਬੰਧੀ ਹੁਣ ਪੁਲਿਸ ਇਹਦੇ ਕੋਲੋਂ ਪੁੱਛਗਿੱਛ ਕਰੇਗੀ। ਕਸਬਾ ਘੁਮਾਣ ਦੇ ਚੌਂਡ ਪਿੰਡ ਵਿੱਚ ਗੋਲੀਬਾਰੀ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਗਈ ਸੀ ਅਤੇ ਇਸ ਮਾਮਲੇ ਵਿੱਚ ਵੀ ਜੱਗੂ ਭਗਵਾਨਪੁਰੀਆ ਕੋਲੋਂ ਹੁਣ ਪੁੱਛਗਿੱਛ ਕੀਤੀ ਜਾਵੇਗੀ।